ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਜਿਹੜੀ ਅੱਜ ਦੀ ਹੈਗੀ ਖਾਸ ਇੱਕ ਵੀਡੀਓ ਤਾਂ ਬਣਾ ਰਹੇ ਹਾਂ ਵੀ ਬਰਸਾਤ ਹੋਣ ਵਾਲੇ ਸਾਰਿਆਂ ਨੂੰ ਪਤਾ ਹੈਗਾ, ਜਿਹੜੇ ਪੰਜਾਬ ਦੇ ਯੂਥ ਕਲੱਬ ਹੈਗੇ ਆ, ਪੰਜਾਬ ਦੀਆਂ ਪੰਚਾਇਤਾਂ, ਹੋਰ ਬਹੁਤ ਸਾਰੇ ਵਾਤਾਵਰਨ ਪ੍ਰੇਮੀ ਬੜੇ ਹੀ ਜ਼ੋਰ ਸ਼ੋਰ ਨਾਲ ਹੁਣ ਮਤਲਬ ਲੱਗੇ ਹੋਏ ਆ ਵੀ ਹੁਣ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ, ਤੇ ਇਹਦੀ ਵਿਉਂਤਬੰਦੀ ਬਾਰੇ ਗੱਲ ਕਰਨੀ, ਕਿਵੇਂ ਵਿਉਂਤਬੰਦੀ ਕੀਤੀ ਜਾਵੇ ਤੇ ਅਸੀਂ ਉਹਨੂੰ ਕੀ ਸੁਜੈਸਟ ਕਰ ਰਹੇ ਹਾਂ ਵੀ ਆਪਾਂ ਅੱਜ ਚਰਚਾ ਕਰਾਂਗੇ। ਕਿਉਂਕਿ ਲੰਬੇ ਸਮੇਂ ਤੋਂ ਅਸੀਂ ਪੰਦਰਾਂ ਸਾਲ ਤੋਂ, ਮਤਲਬ ਮੈਂ ਇਸ ਜਿਹੜੀ ਸੰਸਥਾ ਸਾਡੀ ਸੰਸਥਾ ਸੱਤ ਅੱਠ ਸਾਲ ਹੋ ਗਏ, ਉਦੋਂ ਪਹਿਲਾਂ ਦਾ ਮੈਂ ਇਸ ਫੀਲਡ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ। ਤਾਂ ਸਾਡਾ ਐਕਸਪੀਰੀਅੰਸ ਨਾਲ ਤੁਹਾਨੂੰ ਦੱਸਾਂਗੇ ਕੀ ਸਹੀ ਢੰਗ ਨਾਲ ਹੋਣਾ ਚਾਹੀਦਾ। ਮਤਲਬ ਕਹਿਣ ਦਾ ਦੇਖੋ, ਮਤਲਬ ਕਹਿੰਦਾ ਹੁਣ ਇਸ ਤਰ੍ਹਾਂ ਹੈਗਾ, Emotional ਸਾਰੇ ਹੋ ਰਹੇ ਆਪਾਂ, ਜਿੰਨੀ ਹੀਟ ਦੇਖੀ ਆ ਅੱਜ, ਇਸ ਵਾਰ ਦਾ ਮਾਹੌਲ ਬਹੁਤ ਹੀ ਸਾਨੂੰ ਮਤਲਬ ਚੇਂਜ ਲੱਗਿਆ, ਅਵੇਅਰਨੈਸ ਲੱਗੀ ਆ। ਪਰ ਇਹਦੇ ਵਿੱਚ ਕੁਝ ਗੱਲਾਂ ਹੈਗੀਆਂ, ਕੁਛ ਟਾਈਮ ਆਪਾਂ ਬੂਟੇ ਲਾ ਕੇ ਬਾਅਦ 'ਚ ਆਪਾਂ ਜਦੋਂ ਅਕਤੂਬਰ ਨਵੰਬਰ ਠੰਡ ਆਉਂਦੀ ਹੈ ਤਾਂ ਫਿਰ ਆਪਾਂ ਭੁੱਲਦੇ ਤੁਰੇ ਜਾਂਦੇ ਹੈਗੇ ਆ। ਰੁੱਖਾਂ ਦੀ ਕੀ ਰਿਕੁਆਇਰਮੈਂਟ ਉਹਦੇ ਬਾਰੇ ਵੀ ਚਰਚਾ ਕਰਾਂਗੇ ਆਪਾਂ, ਸਰਦੀ ਵਿੱਚ ਕੀ ਚਾਹੀਦਾ ਰੁੱਖਾਂ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਕਨਸੈਪਟ ਜਿਹੜਾ ਸਾਡਾ ਜੰਗਲ ਲਾਉਣ ਦਾ ਕਨਸੈਪਟ, ਉਹਦੇ ਬਾਰੇ ਚਰਚਾ ਕਰਾਂਗੇ ਵੀ ਇਹ ਕੀ ਚੀਜ਼ ਆ। ਮਤਲਬ ਕਹਿੰਦਾ ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ, ਜੰਗਲ ਲਾਉਣ ਦਾ ਇੱਕ ਅਸੀਂ ਵਿਧੀ ਨਾਲ ਕੰਮ ਕਰਦੇ ਹਾਂ, ਇੱਕ ਸਾਇੰਟੀਫਿਕ ਅਪਰੋਚ ਹੈਗੀ ਆ, ਉਸ ਨਾਲ ਜੰਗਲ ਲਾਉਂਦੇ ਹਾਂ ਅਸੀਂ। ਤੇ ਜੰਗਲ ਲਾਉਣ ਤੋਂ ਪਹਿਲਾਂ ਅਸੀਂ ਸਾਰਾ ਜਿਹੜਾ ਅਸੀਂ ਸਾਈਟ ਨੂੰ ਸਰਵੇ ਕਰਦੇ ਹਾਂ, ਉਹਨੂੰ ਆਇਡੈਂਟੀਫਾਈ ਕਰਦੇ ਹਾਂ, ਤੇ ਤਿੰਨ ਚੀਜ਼ਾਂ ਮੇਨ ਅਸੀਂ ਇਹਦੇ ਵਿੱਚ ਦੇਖ ਰੇਖ ਕਰਦੇ ਹਾਂ ਵੀ ਕੀ ਚਾਹੀਦਾ ਸਾਨੂੰ। ਇੱਕ ਤਾਂ ਪਾਣੀ ਦੀ ਰਿਕੁਆਇਰਮੈਂਟ ਹੋਣੀ ਚਾਹੀਦੀ ਜੰਗਲ ਦੇ ਵਿੱਚ, ਜੇ ਕਨਾਲ 'ਚ ਲੱਗਿਆ ਚਾਹੇ ਉਹ ਦਸ ਕਿੱਲਿਆਂ 'ਚ ਲੱਗਿਆ, ਪਾਣੀ ਦੀ ਰਿਕੁਆਇਰਮੈਂਟ ਆ। ਉਸ ਤੋਂ ਬਾਅਦ ਉਹਦੀ ਕੋਸ਼ਿਸ਼ ਹੋ ਸਕਦੀ ਹੈ ਬਾਊਂਡਰੀ ਹੋਵੇ, ਤਾਂ ਬਾਊਂਡਰੀ ਬਹੁਤ ਜ਼ਰੂਰੀ ਆ। ਤਾਂ ਉਸ ਤੋਂ ਬਾਅਦ ਉਹਦੇ ਲੇਬਰ ਹੋ ਗਈ, ਜਿਹੜੀ ਤੁਹਾਨੂੰ ਪਾਲਣ ਦੀ ਓਨਰਸ਼ਿਪ ਹੈਗੀ ਆ। ਇਹ ਤਿੰਨ ਕੰਪੋਨੈਂਟ ਜਦੋਂ ਤੱਕ ਪੂਰੇ ਨਹੀਂ, ਸਾਡੀ ਜਿਹੜੀ ਫਾਊਂਡੇਸ਼ਨ ਰਾਊਂਡ ਗਲਾਸ ਹੈਗੀ ਆ, ਘੱਟੋ ਘੱਟ ਅਸੀਂ ਇਹ ਜੰਗਲ ਨੂੰ ਨਹੀਂ ਲਾਉਂਦੇ। ਜੇ ਪ੍ਰਾਈਵੇਟ ਦੀ ਗੱਲ ਕਰੀਏ, ਪ੍ਰਾਈਵੇਟ ਜੇ ਕੋਈ ਜੰਗਲ ਬਣਾਉਣਾ ਚਾਹੁੰਦਾ, ਉਹਦੇ ਵਿੱਚ ਅਸੀਂ ਬੂਟੇ ਫ੍ਰੀ ਸਪਲਾਈ ਕਰਦੇ ਹਾਂ, ਟਰਾਂਸਪੋਰਟੇਸ਼ਨ ਫ੍ਰੀ ਦੇ ਦਿੰਦੇ ਹਾਂ, ਤੇ ਨਾਲ ਮਤਲਬ ਕਹਿਣ ਦਾ ਉਹਦੇ ਵਿੱਚ ਟੈਕਨੀਕਲ ਸਪੋਰਟ ਹੋਊਗੀ ਤੇ ਮੋਨੀਟਰਿੰਗ ਦੇ ਮੇਨਟੇਨੈਂਸ ਜਿਹੜੀ ਹੈਗੀ ਆ ਉਹ ਫਾਰਮਰ ਕਰਦਾ ਇਹਦੇ ਵਿੱਚ, ਜਿਹੜੀ ਜਿਹੜੀ ਮੇਨਟੇਨੈਂਸ ਕੰਪੋਨੈਂਟ ਹੈਗਾ। ਤੇ ਲਗਾਉ ਜਿਹੜੇ ਜੰਗਲ ਨਾਲ ਖੱਡੇ ਪੱਟਣੇ ਵੀ ਹੈਗੇ ਆ, ਉਦੋਂ ਵੀ ਜੇ ਤਾਂ ਸਾਡੇ ਨੇੜੇ ਤੇੜੇ ਹੈਗਾ ਮਸ਼ੀਨਰੀ ਭੇਜ ਦਿੰਦੇ ਆ, ਨਹੀਂ ਤਾਂ ਫਿਰ ਫਾਰਮਰ ਆਪਣੀ ਲੇਬਰ ਲਾ ਕੇ ਖੱਡੇ ਪਟਾ ਲੈਂਦਾ ਹੈਗਾ। ਡਿਫਰੈਂਸ ਇਹ ਹੈਗਾ ਗੌਰਮੈਂਟ ਤੇ ਪਰਸਨ ਲਾ ਲਓ ਵੀ ਗੌਰਮੈਂਟ ਦੇ ਕੇਸ ਵਿੱਚ ਸਾਨੂੰ ਲੇਬਰ ਮਿਲ ਜਾਂਦੀ ਹੈਗੀ ਆ ਮਨਰੇਗਾ ਅੰਡਰ, ਸਕੀਮ ਅੰਡਰ, ਪਰ ਪਰਸਨ ਦੇ ਕੇਸ ਵਿੱਚ ਉਹਨੂੰ ਆਪਦੇ ਆਪ ਮਤਲਬ ਕਹਿਣ ਦਾ ਮੇਨਟੇਨ ਕਰਾਉਣਾ ਪੈਂਦਾ, ਬੂਟੇ ਨੂੰ ਪਾਲਣਾ ਪੈਂਦਾ ਦੋ ਸਾਲ ਲਈ। ਇੱਕ ਤਾਂ ਜੰਗਲ ਦੀ ਕਨਸੈਪਟ ਦੀ ਗੱਲ ਹੈ। ਜੰਗਲ ਸਾਨੂੰ ਇਹ ਫਾਇਦੇ ਹੁਣ ਜੰਗਲ ਦੇ ਕੀ ਲਾਉਂਦੇ, ਇੱਕ ਤਾਂ ਸਿਕਿਉਰ ਜਗ੍ਹਾਵਾਂ ਹੁੰਦੀਆਂ ਤੇ ਇਕੱਠੇ ਰੁੱਖ ਲੱਗ ਜਾਂਦੇ ਇੱਥੇ, ਇੱਕ ਤਾਂ ਇਹ ਬੈਨੀਫਿਟ ਆ। ਸਾਡੀ ਜਿਹੜੀ ਫਾਊਂਡੇਸ਼ਨ ਲਗਾਤਾਰ ਜੰਗਲ ਲਾਉਂਦੀ, ਹੁਣ ਤੱਕ ਅਸੀਂ ਤੇਰਾਂ ਸੌ ਦੇ ਕਰੀਬ ਜੰਗਲ ਲਾ ਚੁੱਕੇ ਹਾਂ ਤੇ ਸਾਰੇ ਬਹੁਤ ਵਧੀਆ ਚੱਲ ਰਿਹਾ, ਨੱਬੇ ਪਰਸੈਂਟ ਤੋਂ ਵੱਧ ਸਰਵਾਈਵਲ ਆ। ਹੁਣ ਦੂਜੀ ਗੱਲ ਆ ਗਈ ਪਾਰਕ ਦੀ, ਵੀ ਪਾਰਕ ਵਿੱਚ ਪਿੰਡਾਂ ਦੇ ਵਿੱਚ ਪਾਰਕ ਬਣ ਜਾਂਦੇ ਆ, ਪਰ ਉਹ ਸਟਰਕਚਰ ਹੀ ਖੜ੍ਹਾ ਰਹਿ ਜਾਂਦਾ ਹੈਗਾ, ਪਾਰਕ ਦੀ ਬੂਟੇ ਨਹੀਂ ਲੱਗ ਪਾਉਂਦੇ। ਸਾਡੇ ਕੋਲੇ ਪਾਰਕ ਦੇ ਵੀ ਸਾਰਾ ਕਨਸੈਪਟ ਹੈਗਾ, ਇਹਦੇ ਵਿੱਚ ਸੇਮ ਅਸੀਂ ਮਨਰੇਗਾ ਚੋਂ ਪਾਸ ਕਰਾਉਂਦੇ ਬੰਦੇ, ਫਿਰ ਜਾ ਕੇ ਪਾਰਕ ਅਸੀਂ ਮਤਲਬ ਕਹਿੰਦਾ ਖੱਡੇ ਪੱਟਦੀ ਹੈ ਮਨਰੇਗਾ, ਫਿਰ ਜਾ ਕੇ ਪਾਰਕ ਦੀ ਪਲਾਂਟੇਸ਼ਨ ਹੁੰਦੀ। ਇਹਦੇ ਵਿੱਚ ਬਾਅਦ 'ਚ ਵੀ ਮੇਨਟੇਨੈਂਸ ਵਾਸਤੇ ਵੀ ਅਸੀਂ ਲਗਾਤਾਰ ਮਨਰੇਗਾ ਲੈ ਕੇ ਚੱਲਦੇ ਤਾਂ ਕਿ ਇਹਦੀ ਵੀ ਇਹਦੇ ਵਿੱਚ ਵੀ ਬੂਟੇ ਜਿਹੜੇ ਹੈਗੇ ਆ ਬਚੇ ਰਹਿਣ। ਤਾਂ ਕਿਉਂਕਿ ਦੇਖੋ ਅਸੀਂ ਇਹੀ ਇਹੀ ਕਮੀ ਇਹੀ ਆਉਂਦੀ ਰਹੀ ਹੈ ਸਮੇਂ ਪਿਛਲੇ ਸਮਿਆਂ 'ਚ ਵੀ ਬੂਟੇ ਲੱਗ ਕੇ ਮੇਨਟੇਨ ਸਹੀ ਢੰਗ ਨਾਲ ਹੋ ਨਹੀਂ ਸਕੇ, ਮੋਨੀਟਰਿੰਗ ਨਹੀਂ ਹੋ ਸਕੀ। ਸਾਡਾ ਉਹਦੇ ਵਿੱਚ ਹੀ ਸਾਡਾ ਜਿਹੜਾ ਖਾਸ ਰੋਲ ਆਉਂਦਾ ਹੈਗਾ ਫਾਊਂਡੇਸ਼ਨ ਦਾ ਵੀ ਅਸੀਂ ਮੋਨੀਟਰਿੰਗ ਦੇ ਵਿੱਚ ਬਹੁਤ ਸਟਰੈਂਥ ਆ, ਜਿਹੜੀ ਓਨਰਸ਼ਿਪ ਦੇ ਕੇ ਹੀ ਚੱਲਦੇ ਹਾਂ, ਨਹੀਂ ਓਨਰਸ਼ਿਪ ਬਿਨਾਂ ਦਿੱਤੇ ਨਹੀਂ ਚੱਲਦੇ। ਤੀਜੀ ਗੱਲ ਆ ਗਈ ਰੋਡ ਸਾਈਡ ਪਲਾਂਟੇਸ਼ਨ ਦੀ। ਹੁਣ ਸਾਨੂੰ ਬਈ ਬਹੁਤ ਸਾਰੇ ਕਾਲਾਂ ਆ ਰਹੀਆਂ ਵੀ ਅਸੀਂ ਪਿੰਡਾਂ ਵਿੱਚੋਂ ਅਸੀਂ ਰੋਡ 'ਤੇ ਲਾਉਣੇ ਆ ਜੀ ਬੂਟੇ। ਇੱਥੇ ਅਸੀਂ ਇੱਕ ਜ਼ਰੂਰ ਕਹਾਂਗੇ ਵੀ ਰੋਡ ਤੋਂ ਲਾਉਣ ਤੋਂ ਪਹਿਲਾਂ ਦੋ ਤਿੰਨ ਗੱਲਾਂ ਧਿਆਨ 'ਚ ਰੱਖਣੀਆਂ ਪੈਣੀਆਂ ਆਪਾਂ ਨੂੰ। ਇੱਕ ਤਾਂ ਸਾਨੂੰ ਸਹੀ ਬੂਟਿਆਂ ਦੀ ਸਿਲੈਕਸ਼ਨ ਕਰਨੀ ਪੈਣੀ ਹੈ ਵੀ ਕਿਹੜੇ ਲਾਉਣੇ ਆ। ਉਹ ਫਾਰਮਰ ਦੇ ਕੰਸੈਂਟ ਤੋਂ ਬਿਨਾਂ ਮੇਰੀ ਸਾਡੀ ਬੇਨਤੀ ਹੈ ਨਾ ਲਾਓ। ਜੇ ਫਾਰਮਰ ਕਹਿੰਦਾ ਨਿੰਮ ਲਾਉਣੀ ਹੈ, ਤੁਸੀਂ ਹੋਰ ਬੂਟਾ ਦਓਗੇ ਤਾਂ ਉਹ ਮੁਸ਼ਕਲ ਹੋ ਜਾਊਗਾ। ਤਾਂ ਇਸ ਲਈ ਫਾਰਮਰ ਦਾ ਸਲਾਹ ਕਰਕੇ ਜਿਹੜੇ ਵੀ ਵੀਰ ਭਰਾ ਰੋਡ ਸਾਈਡ 'ਤੇ ਲਾਉਣਾ ਚਾਹੁੰਦੇ ਆ, ਉਹ ਫਾਰਮਰ ਨਾਲ ਗੱਲ ਕਰਨ। ਜੇ ਫਾਰਮਰ ਤੁਸੀਂ ਗੱਲ ਕਰੋਗੇ, ਸਲਾਹ ਕਰੋਗੇ, ਜਿਹੜਾ ਫਾਰਮਰ ਲਾਊਗਾ ਤਾਂ ਉਹਨੂੰ ਆਪ ਵੀ ਖੁਦ ਵੀ ਕਰੂ ਕਰੂਗਾ ਬਚਾਉਣ ਦੀ ਕੋਸ਼ਿਸ਼। ਹੁਣ ਗੱਲ ਆ ਗਈ, ਜੇ ਤੁਸੀਂ ਫਾਰਮਰ ਦੇ ਕੰਢੇ ਲਾ ਵੀ ਦਿੰਦੇ ਹੋ, ਆਪਾਂ ਨੂੰ ਪਤਾ ਹੈਗਾ ਵੀ ਹਰ ਸਾਲ ਸਾਡੇ ਜੀਰੀ ਤੋਂ ਬਾਅਦ ਅੱਗ ਲੱਗਦੀ ਹੈਗੀ ਆ, ਤਾਂ ਉਸ ਸਮੇਂ ਆਪਾਂ ਜਿੱਥੇ ਵੀ ਜਿਹੜੇ ਵੀਰ ਭਰਾ ਨੇ ਇਹ ਕਾਰਜ ਕੀਤਾ ਹੈਗਾ, ਆਪਾਂ ਉਸ ਸਮੇਂ ਟਰੈਕਟਰ ਨਾਲ ਅਸੀਂ ਵੀ ਦੇਖਿਆ ਕੁਛ ਬੰਦਿਆਂ ਨੇ ਚੰਗਾ ਕੰਮ ਵੀ ਕੀਤਾ। ਕਣਕ ਜਦੋਂ ਕਣਕ ਦੀ ਨਾੜ ਨੂੰ ਅੱਗ ਲੱਗਿਆ, ਕਈਆਂ ਨੇ ਪੰਜ ਦਸ ਫੁੱਟ ਜਗ੍ਹਾ ਨੂੰ ਬਹਾ ਤਾ ਉੱਧਰਲੇ ਪਾਸੇ ਰੁੱਖਾਂ ਤੱਕ ਤਾਂ ਅੱਗ ਨਾ ਜਾਵੇ। ਇਹਦਾ ਵੀ ਤੁਸੀਂ ਮਤਲਬ ਕਹਿਣ ਦਾ ਮਤਲਬ ਪੂਰਾ ਧਿਆਨ ਰੱਖਣਾ। ਤੀਜੀ ਗੱਲ ਆ ਗਈ ਰੋਡ ਸਾਈਡ ਦੇ ਉੱਤੇ ਬਰਸਾਤਾਂ ਤੱਕ ਸਾਰਾ ਸਿਸਟਮ ਠੀਕ ਆ, ਬਰਸਾਤਾਂ ਆ ਕੇ ਚੱਲੀ ਜਾਂਦਾ ਸਿਸਟਮ। ਉਸ ਤੋਂ ਬਾਅਦ ਵੀ ਰੁੱਖਾਂ ਦੀ ਪੂਰੀ ਛਾਂਗਾ ਛੰਗਾਈ, ਕਟਿੰਗ ਹੋ ਗਿਆ, ਉਹਨੂੰ ਪਾਣੀ ਲਗਾਤਾਰ ਸਰਦੀ ਵਿੱਚ ਵੀ ਲੋੜ ਪੈਂਦੀ ਹੈ। ਇਹ ਮਤਲਬ ਕਹਿਣ ਦਾ ਤੁਸੀਂ ਮਤਲਬ ਕਹਿਣ ਦਾ ਇਹ ਹੈਗਾ ਵੀ ਜਦੋਂ ਰੋਡ ਸਾਈਡ ਲਾਉਣਾ, ਪਲੈਨਿੰਗ ਕਰਕੇ ਲਾਉਣਾ। ਇਹ ਵਿਦਆਊਟ ਪਲੈਨਿੰਗ ਹਮੇਸ਼ਾ ਬੂਟੇ ਮਰਦੇ ਹੀ ਦੇਖੇ ਅਸੀਂ, ਮਤਲਬ ਅਸੀਂ ਸਰਵਾਈਵ ਨਹੀਂ ਕਰ ਰਹੇ। ਇਸ ਲਈ ਇਸ ਲਈ ਅਸੀਂ ਜਿਹੜਾ ਜਦੋਂ ਵੀ ਰੋਡ ਸਾਈਡ 'ਤੇ ਆਵਾਂਗੇ, ਪੂਰੀ ਫਾਰਮਰ ਨਾਲ ਕੰਸੈਂਟ ਹੋਊਗਾ, ਕਿਤਾਬਾਂ ਦਿਖਾ ਕੇ ਫਾਰਮਰ ਨੂੰ ਚੂਜ਼ ਕਰਾਵਾਂਗੇ ਬੂਟੇ। ਇੱਕ ਇਹ ਰੋਡ ਸਾਈਡ ਦਾ ਹੋ ਗਿਆ। ਉਸ ਤੋਂ ਬਾਅਦ ਗੱਲ ਆ ਗਈ, ਚਾਹੇ ਉਹ ਤੁਹਾਡਾ ਕਿਤੇ ਵੀ ਜਗ੍ਹਾ 'ਤੇ ਤਾਰਾਂ ਥੱਲੇ ਬੂਟੇ ਜਦੋਂ ਦੇਖਣਾ, ਤਾਰਾਂ ਨੂੰ ਜ਼ਰੂਰ ਦੇਖਣਾ ਸੀ। ਮਤਲਬ ਜੇ ਕੋਈ ਤਾ ਤਾਰ ਨਾਲ ਲਾਈਨ ਜਾ ਰਹੀ ਆ ਤਾਂ ਉਸ ਤਾਰਾਂ ਥੱਲੇ, ਚਾਹੇ ਉਹ ਫਾਰਮਰ ਦੀ ਲੈਂਡ ਆ ਚਾਹੇ ਕਿਤੇ ਹੋਰ ਲੈਂਡ ਆ, ਉਹ ਥੱਲੇ ਸ਼ਰੱਬ ਹੀ ਲਾਉਣਾ ਪੈਣਾ ਆਪਾਂ ਨੂੰ। ਮਤਲਬ ਕਹਿੰਦੇ ਧਿਆਨ ਰੱਖਣਾ ਹੈਗਾ ਵੀ ਛੋਟੇ ਰੁੱਖ, ਜਿਵੇਂ ਇਹਦੇ ਵਿੱਚ ਕਨੇਰ ਪੀਲੀ ਆ ਜਾਂਦੀ ਆ, ਹਮੇਲੀਆ ਆ ਜਾਂਦਾ ਹੈਗਾ, ਹਬਿਸਕਸ ਆ ਜਾਂਦਾ ਹੈਗਾ, ਚੰਪਾ ਆ ਜਾਂਦੀ ਹੈਗੀ, ਕਈ ਤਰ੍ਹਾਂ ਦੇ ਰੁੱਖ ਹੈਗੇ ਜਿਹੜੇ ਸਾਡੇ ਇਹ ਤਾਰਾਂ ਥੱਲੇ ਲਾਉਣ ਵਾਲੇ ਹੈਗੇ ਆ। ਉਹ ਮਤਲਬ ਤੁਹਾਨੂੰ ਉੱਥੇ ਪ੍ਰੈਫਰੈਂਸ ਸਹੀ ਰਹੂਗੀ, ਤਾਰ ਥੱਲੇ ਬੂਟਾ ਉਹੀ ਲਾਓ। ਟਕੋਮਾ ਹੋ ਗਿਆ, ਇਹ ਸਾਰੇ ਲੱਗ ਸਕਦੇ ਆ ਤਾਰਾਂ ਥੱਲੇ। ਤਾਂ ਉਸ ਤੋਂ ਬਾਅਦ ਇੱਕ ਗੱਲ ਉਹਦਾ ਫਿਰਨੀਆਂ ਦੀ ਸਾਨੂੰ ਬਹੁਤ ਸਾਰੇ ਕਾਲਾਂ ਆ ਰਹੀ ਵੀ ਫਿਰਨੀਆਂ 'ਤੇ ਬੂਟੇ ਲਾਉਣੇ, ਫਿਰਨੀਆਂ ਦਾ ਕੀ ਕਰੀਏ। ਇਹਦੇ ਵਿੱਚ ਆਪਾਂ ਨੂੰ ਦੇਖਣਾ ਪੈਣਾ ਵੀ ਥੱਲੇ ਕਿਤੇ ਕੋਈ ਜਿਹੜੇ ਫਿਰਨੀ ਦੇ ਕੰਢੇ ਲਾਉਂਦੇ ਵੀ ਆਪਾਂ, ਤਾਂ ਥੱਲੇ ਕੋਈ ਪਾਈਪਲਾਈਨ ਤਾਂ ਨਹੀਂ ਜਾ ਰਹੀ, ਇਹ ਵੀ ਦੇਖਣਾ ਪੈਣਾ ਆਪਾਂ ਨੂੰ, ਚੈੱਕ ਕਰਾਉਣਾ ਪੈਣਾ। ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਬਾਹਰ ਘਰ ਦੇ ਲੱਗਿਆ, ਉਹਨੂੰ ਨਾਲ ਇਨਵੋਲਵ ਕਰਨਾ ਪੈਣਾ ਆਪਾਂ ਨੂੰ, ਤਾਂ ਕਿ ਪਾਣੀ ਦਾ ਪ੍ਰਬੰਧ ਲਗਾਤਾਰ ਰਹੇ। ਅਤੇ ਸਪੀਸ਼ੀਜ਼ ਆਪਾਂ ਨੂੰ ਉਹ ਲਾਉਣੇ ਪੈਣੇ ਆ ਕਿ ਜ਼ਿਆਦਾ ਵੱਡੇ ਦਰੱਖਤ ਨਾ ਬਣਨ। ਤਾਂ ਉਹ ਆਪਾਂ ਨੂੰ ਫਾਈਕਸ ਦੀ ਵਰਾਇਟੀ ਜਿਵੇਂ ਕਟਿੰਗ ਹੋ ਜਾਂਦੀ, ਜਾਂ ਕੋਈ ਆਪਾਂ ਚਾਂਦਨੀ ਹੋ ਗਿਆ ਜਾਂ ਹਬਿਸਕਸ ਹੋ ਗਿਆ, ਇਹੋ ਜਿਹੇ ਛੋਟੇ ਜਿਹੜੇ ਰੁੱਖ ਹੈਗੇ, ਜਿਹੜੇ ਫੁੱਲਾਂ ਵਾਲੇ ਹੈਗੇ ਸਾਰੇ, ਇੱਥੇ ਆਪਾਂ ਨੂੰ ਫਿਰਨੀਆਂ 'ਤੇ ਲਾਉਣੇ ਚਾਹੀਦੇ ਹੈਗੇ ਆ। ਜੇ ਕੋਈ ਤੁਹਾਨੂੰ ਬਹੁਤ ਵੱਡੀ ਜਗ੍ਹਾ ਤੁਹਾਡੀ ਫਿਰਨੀ ਆ, ਕਾਫੀ ਲੰਬੀ ਚੌੜੀ ਆ, ਤਾਂ ਤੁਸੀਂ ਮਤਲਬ ਕਹਿੰਦਾ ਉੱਥੇ ਸਲਾਹ ਕਰ ਲਓ, ਕੋਈ ਬੋਟਲ ਬਰੱਸ਼ ਹੋ ਗਿਆ, ਕੋਈ ਫੁੱਲਾਂ ਵਾਲਾ ਦਰੱਖਤ ਹੋ ਗਿਆ, ਨਿੰਮ ਹੋ ਗਈ, ਇਹ ਸਾਰੇ ਤੁਸੀਂ ਲਾ ਸਕਦੇ ਹੋ। ਉੱਥੇ ਵੀ ਪਲੈਨਿੰਗ ਤੁਹਾਨੂੰ ਪੂਰੀ ਲੋੜ ਪੈਣੀ ਆ। ਹੁਣ ਗੱਲ ਆ ਗਈ ਮਤਲਬ ਸਾਡੇ ਲੰਗਰ ਦਾ ਕਨਸੈਪਟ। ਹੁਣ ਲੰਗਰ ਦੇ ਸਾਨੂੰ ਕਈ ਕਾਲਾਂ ਵੀ ਅਸੀਂ ਲੰਗਰ ਲਾਉਣਾ ਬੂਟਿਆਂ ਦਾ। ਅਸੀਂ ਇਹਦੇ ਵਿੱਚ ਇਹ ਸਮਝ ਪਾਇਆ ਵੀ ਲੰਗਰ ਲਾਉਣ ਦੀ, ਜਿਹੜਾ ਪਿੰਡ ਲੰਗਰ ਲਾਉਣ ਦੀ ਕੋਸ਼ਿਸ਼ ਕਰਦਾ, ਜੇ ਉਹ ਆਪਦੇ ਪਿੰਡ ਵਿੱਚ ਜਗ੍ਹਾ ਨੂੰ ਆਇਡੈਂਟੀਫਾਈ ਕਰਕੇ ਆਪਦੀ ਇੱਕ ਕਮੇਟੀ ਬਣਾ ਕੇ ਜੰਗਲ ਲਾਵੇ ਤਾਂ ਉਹ ਜ਼ਿਆਦਾ ਬਿਹਤਰੀ ਆ। ਕਿਉਂਕਿ ਅਸੀਂ ਦੇਖਿਆ ਵੀ ਬਹੁਤ ਸਾਰੇ ਰੁੱਖ ਜਦੋਂ ਜਦੋਂ ਲੰਗਰ ਲੱਗਦਾ ਹੈਗਾ, ਉਸ ਸਮੇਂ ਲੋਕ ਲੈ ਜਾਂਦੇ ਆ ਰੁੱਖ, ਅਤੇ ਬਾਅਦ 'ਚ ਜਾ ਕੇ ਅਸੀਂ ਦੇਖਦੇ ਹਾਂ ਵੀ ਜਿਹੜਾ ਸਿਸਟਮ ਆ ਉਹ ਰੁੱਖ ਕਈ ਵਾਰ ਨਹੀਂ ਲੱਗਦੇ, ਕਈ ਵਾਰ ਭੁੱਲ ਜਾਂਦੇ ਆ, ਘਰੇ ਪਏ ਰਹਿ ਜਾਂਦੇ ਆ, ਜਾਂ ਕਿਤੇ ਸੂਇਆਂ ਕੰਢੇ ਲਾਇਆ, ਜਾਂ ਕਿਸੇ ਪਾਰਕਾਂ 'ਚ ਮੋਸ਼ ਮੋਟੀਵੇਟ ਹੋ ਕੇ ਪਾਰਕਾਂ 'ਚ ਲਾਇਆ ਜਾ ਕੇ ਆਪਾਂ।
ਉਸ ਕੇਸ ਵਿੱਚ ਬੂਟੇ ਜਦੋਂ ਸਰਦੀ ਆਉਂਦੀ ਹੈਗੀ ਆ, ਉਹ ਬੂਟੇ ਫਿਰ ਮਰ ਜਾਂਦੇ ਹੈਗੇ ਆ। ਤਾਂ ਇਹ ਜਿਹੜਾ ਲੰਗਰ ਦਾ ਕਨਸੈਪਟ ਤੁਸੀਂ ਕੋਸ਼ਿਸ਼ ਕਰੋ ਨਾ ਲਾਓ। ਜੇ ਲੰਗਰ ਤੁਸੀਂ ਲਾਉਣਾ ਵੀ ਹੈ ਤਾਂ ਨਹੀਂ ਸਰਦਾ ਹੈਗਾ, ਤਾਂ ਉਹਦੀ ਇੱਕ ਡਿਟੇਲ ਬਣਾਓ ਵੀ ਕੌਣ ਤੁਹਾਡੇ ਪਿੰਡ ਵਿੱਚ ਬੂਟਾ ਲੈ ਕੇ ਗਿਆ, ਉਹਨੇ ਬੂਟੇ ਲਾਏ ਕਿ ਨਹੀਂ, ਉਹਦਾ ਪੂਰਾ ਟਰੈਕ ਰੱਖੋ। ਅਤੇ ਇਹਦੇ ਵਿੱਚ ਟਰੈਕ ਰੱਖਣ ਦੇ ਵਿੱਚ ਬਹੁਤ ਸਾਰੀ ਮੁਸ਼ੱਕਤ ਲੱਗਦੀ ਹੈ, ਮਿਹਨਤ ਲੱਗਦੀ ਆ। ਤੁਸੀਂ ਅਗਲੇ ਜਿਸ ਅੱਜ ਅੱਜ ਇਸ ਵਾਰ ਜੇ ਲੰਗਰ ਲਾ ਤਾ ਤੁਸੀਂ ਪੰਜ ਸੌ ਬੂਟਿਆਂ ਦਾ, ਅਗਲੇ ਸਾਲ ਚੈੱਕ ਕਰੋ ਵੀ ਪੰਜ ਸੌ ਬੂਟੇ 'ਚੋਂ ਕਿੰਨੇ ਬਚੇ ਹੈਗੇ। ਇਹ ਇੱਕ ਟਰੈਕ ਰੱਖਣਾ ਪੈਣਾ ਹੈਗਾ। ਜਿਵੇਂ ਸਾਡੀ ਫਾਊਂਡੇਸ਼ਨ ਆ ਕੋਸ਼ਿਸ਼ ਕਰਦੀ ਵੀ ਹਰ ਬੂਟੇ ਦਾ ਟਰੈਕ ਹੁੰਦਾ। ਜੇ ਕੋਈ ਸਾਡੇ ਕੋਲ ਨਰਸਰੀ 'ਚ ਵੀ ਬੂਟਾ ਲੈ ਕੇ ਆਉਂਦਾ, ਉਹਦਾ ਵੀ ਸਾਡੀ ਅਸੀਂ ਨਾਮ ਲਿਖਦੇ ਹਾਂ, ਆਧਾਰ ਕਾਰਡ ਲਿਖਦੇ ਹਾਂ, ਸਾਰਾ ਕੁਛ ਕਰਦੇ ਹੈਗੇ ਆ। ਬਾਕੀ ਹੁਣ ਹੋਰ ਗੱਲਾਂ ਕੁਛ ਧਿਆਨ ਦੇ ਦੇਣ ਯੋਗ ਹੈਗੀਆਂ, ਮਤਲਬ ਜਿਵੇਂ ਹੁਣ ਆਪਾਂ ਨੂੰ ਪਤਾ ਹੈਗਾ ਬਰਸਾਤ ਆਪਣੇ ਟਾਈਮਲੀ ਕਿਤੇ ਆ ਗਈ, ਨਹੀਂ ਆ ਗਈ, ਮਤਲਬ ਇਹ ਵੀ ਆਪਾਂ ਨੂੰ ਧਿਆਨ ਦੇਣਾ ਪੈਣਾ। ਜਦੋਂ ਬੂਟਾ ਨਵਾਂ ਲੱਗਦਾ ਹੈਗਾ ਤਾਂ ਉਸ ਜਿਹੜੇ ਬੂਟੇ ਨੂੰ ਟਾਈਮਲੀ ਆਪਾਂ ਨੂੰ ਪਾਣੀ ਟੈਂਕਰਾਂ ਰਾਹੀਂ, ਜੇ ਆਪਾਂ ਰੋਡ ਸਾਈਡ ਲਾਉਂਦੇ, ਰੋਡ ਸਾਈਡ ਦੀ ਗੱਲ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਜੰਗਲਾਂ ਵਿੱਚ ਅਸੀਂ ਮਤਲਬ ਕੋਸ਼ਿਸ਼ ਕਰਦੇ ਹਾਂ ਪਾਣੀ ਦਾ ਪ੍ਰਬੰਧ ਮਨਰੇਗਾ ਨਾਲ ਹੁੰਦੀ ਹੈ, ਸਾਰਾ ਅਸੀਂ ਧਿਆਨ ਰੱਖਦੇ ਹੈਗੇ। ਇਹ ਆਪਾਂ ਨੂੰ ਧਿਆਨ ਰੱਖਣਾ ਪੈਣਾ ਵੀ ਅੱਜ ਕੱਲ੍ਹ ਬਰਸਾਤ ਦਾ ਕੁਛ ਨਹੀਂ ਪਤਾ ਕਦੋਂ ਪੈਣੀ ਹੈ। ਜੇ ਵੀਹ ਦਿਨ ਵਿੱਚ ਨਾ ਬਰਸਾਤ ਪਈ, ਟੁੱਟਵੀਂ ਪੈ ਗਈ, ਤਾਂ ਵੀ ਸਾਨੂੰ ਬੂਟਿਆਂ ਦੀ ਜਿਹੜੇ ਲਾਏ ਹੋਏ ਬੂਟੇ ਕੇਅਰ ਕਰਨੀ ਪੈਣੀ। ਇਸ ਲਈ ਕੋਸ਼ਿਸ਼ ਕਰੋ ਜਿਹੜਾ ਇਹ ਓਪਨ ਪਲਾਂਟੇਸ਼ਨ ਹੈਗੀ, ਜਦੋਂ ਰੋਡ ਸਾਈਡ 'ਤੇ ਆ, ਇਹਨੂੰ ਆਪਾਂ ਬਰਸਾਤ ਆਉਣ ਦੀ ਹੈ ਪਹਿਲਾਂ, ਫੇਰ ਹੀ ਆਪਾਂ ਸ਼ੁਰੂ ਕਰੀਏ ਲਾਉਣਾ। ਅਤੇ ਦੂਸਰੀ ਵਿੱਚ ਗੱਲ ਆ ਗਈ ਸਰਦੀਆਂ ਵਿੱਚ ਹੁਣ ਕਿਵੇਂ ਸਾਂਭ ਕਰਨੀ ਹੈ। ਸਰਦੀਆਂ ਵਿੱਚ ਰੁੱਖਾਂ ਨੂੰ ਦੇਖੋ, ਅਸੀਂ ਪਹਿਲਾਂ ਜ਼ਿਕਰ ਵੀ ਕਰ ਚੁੱਕੇ ਬਹੁਤ ਸਾਰੇ ਵੀਡੀਓ ਵਿੱਚ ਵੀ ਰੁੱਖਾਂ ਨੂੰ ਸਰਦੀਆਂ ਵਿੱਚ ਪਾਣੀ ਦੀ ਲੋੜ ਪੈਂਦੀ ਹੈ, ਕਿਉਂਕਿ ਉਹਨੇ ਆਪਣੇ ਜਿਹੜਾ ਭੋਜਨ ਹੈਗਾ, ਭੋਜਨ ਉਹਨੇ ਸਰਦੀਆਂ ਵਿੱਚ ਚਾਹੇ ਪੱਤੇ ਝਾੜ ਦਿੰਦਾ, ਭੋਜਨ ਨਹੀਂ ਬਣਾ ਰਿਹਾ, ਜਿਹੜਾ ਉਹਨੇ ਸਟੋਰ ਕੀਤਾ ਹੁੰਦਾ ਤਣਿਆਂ ਵਿੱਚ ਆਪਣੇ, ਉਹਨੂੰ ਉਹਨੇ ਕੰਜ਼ਿਊਮ ਕਰਨਾ ਹੁੰਦਾ, ਉਹਨੇ ਜ਼ਿੰਦਗੀ ਜਿਉਣ ਵਾਸਤੇ ਉਹਨੂੰ ਵਰਤਣਾ ਹੈਗਾ ਆਪਣੇ ਕਾਰਬੋਹਾਈਡਰੇਟ ਨੂੰ। ਇਸ ਲਈ ਰੁੱਖ ਨੂੰ ਪਾਣੀ ਦੀ ਵੀ ਲੋੜ ਪੈਂਦੀ ਹੈ। ਇਸ ਲਈ ਜਦੋਂ ਸਰਦੀ ਆਉਂਦੀ ਆਪਾਂ ਕੀ ਕਰਦੇ ਹਾਂ, ਹੁਣ ਜਿਵੇਂ ਆਪਾਂ ਬਰਸਾਤਾਂ ਦੇ ਵਿੱਚ ਹੁਣ ਬੂਟੇ ਲਾਏ ਸਾਰਿਆਂ ਨੇ, ਬਹੁਤ ਜ਼ੋਰ ਸ਼ੋਰ ਨਾਲ ਬੂਟੇ ਪੰਜਾਬ 'ਚ ਲੱਗਣੇ ਆ। ਪਰ ਇੱਥੇ ਗੱਲ ਇਹ ਆਂਦੀ ਜਦੋਂ ਬਰਸਾਤ ਟੱਪਦੀ ਹੈ, ਜਦੋਂ ਮੌਸਮ ਥੋੜ੍ਹਾ ਠੰਡੇ ਵੱਲ ਨੂੰ ਤੁਰ ਪੈਂਦਾ, ਲੋਕਾਂ ਦਾ ਜਿਹੜਾ ਮਨ ਹੈਗਾ ਉਹ ਹੌਲੀ ਹੌਲੀ ਹੋ ਕੇ ਫੇਡ ਹੁੰਦਾ ਜਾਂਦਾ ਵੀ ਅਸੀਂ ਰੁੱਖ ਲਾਏ ਵੀ ਸੀ, ਕਿੱਥੇ ਲਾਏ ਸੀਗੇ। ਇਸ ਲਈ ਸਾਨੂੰ ਇਹ ਧਿਆਨ ਦੇਣਾ ਪੈਣਾ ਉਹਨਾਂ ਰੁੱਖਾਂ ਨੂੰ ਮਤਲਬ ਪੂਰੀ ਆਪਾਂ ਮੋਨੀਟਰ ਰੱਖਣਾ ਹੈਗਾ, ਮੋਨੀਟਰਿੰਗ ਕਰਨੀ ਹੈਗੀ ਹੈ, ਤਾਂ ਕਿ ਆਪਾਂ ਰੁੱਖ ਲਾ ਕੇ ਭੁੱਲ ਨਾ ਜਾਈਏ। ਇਹੀ ਕਾਰਨ ਅਸੀਂ ਦੇਖਿਆ ਵੀ ਜਿੰਨੇ ਰੁੱਖ ਲੱਗਦੇ ਆ ਸਾਡੇ ਪੰਜਾਬ ਦੇ ਵਿੱਚ ਹਰ ਸਾਲ, ਉਹ ਮਤਲਬ ਕਹਿੰਦਾ ਮਤਲਬ ਉਹਦੀ ਮੌਤ ਦੀ ਬਲੀ ਜਿਹੜੀ ਪੱਕੀ ਹੋ ਜਾਂਦੀ, ਜਿਹਨੂੰ ਆਪਾਂ ਨਹੀਂ ਦੇਖ ਰੇਖ ਕਰਾਂਗੇ। ਇਸ ਲਈ ਬੇਨਤੀਆਂ ਪ੍ਰਵਾਨ ਕਰੋ, ਬਿਲਕੁਲ ਉੱਥੇ ਜਿਹੜਾ ਤੁਸੀਂ ਬੂਟਾ ਜਿੱਥੇ ਲਾਇਆ ਉੱਥੇ ਉਹਨੂੰ ਧਿਆਨ ਰੱਖੋ। ਉਸ ਤੋਂ ਬਾਅਦ ਹੁਣ ਗੱਲ ਆਉਂਦੀ ਹੈ ਵੀ ਕਈ ਵਾਰ ਕੀ ਹੁੰਦਾ, ਆਪਾਂ Emotional ਹੋ ਕੇ ਆਪਾਂ ਇਹੋ ਜਿਹੀ ਜਗ੍ਹਾ 'ਤੇ ਵੀਰਾਨੀਆਂ ਜਗ੍ਹਾ 'ਤੇ ਲਾ ਦਿੰਦੇ ਹਾਂ, ਕੋਈ ਚੱਕ ਕੇ ਕੋਈ ਮਤਲਬ ਕਹਿੰਦੇ ਕੋਈ ਪਲਾਟ 'ਚ ਲਾ ਤਾ, ਕੋਈ ਇਹੋ ਜਿਹੀ ਜਗ੍ਹਾ 'ਤੇ ਲਾ ਜਿੱਥੇ ਕੋਈ ਬਿਲਕੁਲ ਬਾਲੀ ਬਸ ਥੋੜ੍ਹੇ ਟਾਈਮ ਬਾਅਦ ਭੁੱਲ ਜਾਂਦਾ ਉਹ ਕੇਸ ਵੀ। ਇਸ ਲਈ ਉੱਥੇ ਵੀ ਧਿਆਨ ਰੱਖੋ, ਜਿਹੜਾ ਆਪਾਂ ਕੋਈ ਬੀਆਬਾਨ ਜਗ੍ਹਾ 'ਚ ਲਾ ਤਾ ਹੈਗਾ ਜਾਂ ਮਤਲਬ ਸੂਏ ਦੇ ਕੰਢੀ ਕੋਈ ਰੋਡ ਜਾ ਰਹੀ, ਉਹਨੂੰ ਦੇਖਿਆ ਰੇਖਿਆ ਨਹੀਂ ਹੈਗਾ, ਤਾਂ ਉਸ ਵੀ ਤੁਸੀਂ ਮਤਲਬ ਕਹਿਣ ਦਾ ਮਤਲਬ ਪੂਰਾ ਧਿਆਨ ਰੱਖੋ, ਉਹਨੂੰ ਸਿਸਟਮ ਸੈੱਟ ਕਰਨਾ। ਹੁਣ ਗੱਲ ਆ ਗਈ ਰਿਪਲੇਸਮੈਂਟ ਦੀ। ਹੁਣ ਕੀ ਹੁੰਦਾ, ਜਦੋਂ ਆਪਾਂ ਬੂਟੇ ਲਾਉਂਦੇ ਹਾਂ ਤਾਂ ਆਪਾਂ ਦੇਖਦੇ ਹਾਂ ਵੀ ਕੁਛ ਪਰਸੈਂਟ ਮੋਰਟੈਲਿਟੀ ਹੁੰਦੀ ਹੈ। ਜਿਵੇਂ ਸਾਡੇ ਕੇਸ ਵਿੱਚ ਪੰਜ ਤੋਂ ਦਸ ਪਰਸੈਂਟ ਕਈ ਵਾਰ ਮੋਰਟੈਲਿਟੀ ਹੁੰਦੀ ਹੈ, ਅਸੀਂ ਉਹਨੂੰ ਰੈਗੂਲਰ ਮੇਨਟੇਨ ਰੱਖਦੇ ਹਾਂ ਅਤੇ ਉਹਦੀ ਲਗਾਤਾਰ ਰਿਪਲੇਸਮੈਂਟ ਵੀ ਕਰਦੇ ਹਾਂ। ਬੂਟੇ ਦੀ ਕੋਸ਼ਿਸ਼ ਚੱਲਦੀ ਵੀ ਰਿਪਲੇਸਮੈਂਟ ਕਰਕੇ ਟਾਈਮਲੀ ਕਰ ਦਈਏ। ਪਰ ਸਾਡੇ ਜਦੋਂ ਸਾਡੇ ਹੁਣ ਅਸੀਂ ਯੂਥ ਕਲੱਬਾਂ ਦੀ ਗੱਲ ਕਰੀਏ, ਜਦੋਂ ਉਹ ਮਤਲਬ ਕਹਿੰਦਾ ਬੂਟੇ ਲਾਉਂਦੇ ਆ ਬਰਸਾਤਾਂ ਦੇ ਵਿੱਚ, ਉਹ ਬਰਸਾਤਾਂ ਤੱਕ ਤਾਂ ਠੀਕ ਆ, ਉਦੋਂ ਬਾਅਦ 'ਚ ਜਦੋਂ ਸਾਡਾ ਬਰਸਾਤਾਂ ਦਾ ਐਂਡ ਸੀਜ਼ਨ ਹੁੰਦਾ, ਉਸ ਵਿੱਚ ਦੇਖਿਆ ਜਾਵੇ ਜਿਹੜਾ ਜੁਲਾਈ 'ਚ ਬੂਟਾ ਲੱਗਿਆ ਬਰਸਾਤ 'ਚ, ਵੀ ਕਿਤੇ ਉਹ ਸਤੰਬਰ 'ਚ ਆਉਂਦਾ ਹੁੰਦਾ, ਕੋਈ ਵਿੱਚੋਂ ਜੇ ਦਸ ਬੂਟੇ ਮਰ ਗਏ, ਪੰਦਰਾਂ ਮਰ ਗਏ, ਉਹਨੂੰ ਵੀ ਆਪਾਂ ਧਿਆਨ ਦੇਣਾ ਪੈਣਾ ਵੀ ਉੱਥੇ ਆਪਾਂ ਨੂੰ ਪੂਰਾ ਕੇਅਰ ਰੱਖਣਾ ਹੈਗਾ ਵੀ ਉਹਦੀ ਟਾਈਮਲੀ ਰਿਪਲੇਸਮੈਂਟ ਹੋ ਜੇ। ਅਤੇ ਹੁਣ ਗੱਲ ਆ ਗਈ ਇਹ ਬੂਟੇ ਕਿੱਥੋਂ ਮਿਲਣਗੇ, ਤਾਂ ਇਹ ਵੀ ਇੱਕ ਚਰਚਾ ਕਰਨਾ ਜ਼ਰੂਰੀ ਹੈ।
ਇਹ ਜਾਂ ਤਾਂ ਦੇਖੋ ਗੌਰਮੈਂਟ ਅਦਾਰੇ ਹੈਗੇ ਆ, ਵਣ ਵਿਭਾਗ ਹੈਗਾ ਸਾਡੇ ਪੰਜਾਬ 'ਚ, ਉਹ ਉੱਥੋਂ ਬੂਟੇ ਮਿਲਦੇ ਆ, ਉੱਥੋਂ ਤੁਸੀਂ ਲੈ ਸਕਦੇ ਹੋ। ਅਤੇ ਦੂਜੀ ਗੱਲ ਆ ਕਿ ਸਾਡੀ ਨਰਸਰੀ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ ਦੀ, ਅਸੀਂ ਪਹਿਲਾਂ ਵੀ ਚਰਚਾ ਕਰਦੇ ਆਉਂਦੇ, ਸਾਡੇ ਕੋਲ ਘੱਟੋ ਘੱਟ ਤੇਰ੍ਹਾਂ ਚੌਦਾਂ ਕਿੱਲਿਆਂ 'ਚ ਸਾਡਾ ਸਟਾਕ ਹੈਗਾ ਬੂਟਿਆਂ ਦਾ। ਅਤੇ ਸਾਡੇ ਕੋਲ ਲੰਗ ਪਿੰਡ ਸਾਡਾ ਮੇਨ ਰਿਸਰਚ ਸੈਂਟਰ ਆ, ਉਦੋਂ ਬਾਅਦ ਸਾਡੀ ਘੱਗੇ ਨਰਸਰੀ ਆ, ਮਤਲਬ ਇੱਕ ਹਥੋਆ ਪਿੰਡ ਆ ਮਲੇਰਕੋਟਲੇ, ਇੱਕ ਸਾਡਾ ਜਿਹੜਾ ਹੈਗਾ ਬੀੜ ਬਹਿਮਨ ਪਿੰਡ ਆ ਬਠਿੰਡੇ। ਇੱਥੇ ਤੁਸੀਂ ਜਾ ਕੇ ਜੇ ਤੁਸੀਂ ਦਸ ਬਾਰਾਂ ਬੂਟੇ ਪੰਦਰਾਂ ਲੈਣੇ ਆ ਜਾਂ ਪੰਜ ਬੂਟੇ ਲੈਣੇ ਆ, ਸੱਤ ਲੈਣੇ ਆ, ਇਹ ਤੁਸੀਂ ਇੱਥੋਂ ਜਾ ਕੇ ਆਪਦਾ ਜਾਓ ਨਰਸਰੀਆਂ 'ਚ, ਤੁਸੀਂ ਉੱਥੇ ਫ੍ਰੀ ਆਫ ਕੋਸਟ, ਕੋਈ ਚਾਰਜ ਨਹੀਂ, ਉੱਥੇ ਬੂਟਾ ਲੈ ਲਓ। ਪਰ ਇੱਥੇ ਵੀ ਮੇਰੀ ਬੇਨਤੀ ਇਹੀ ਹੈਗੀ ਹੈ ਵੀ ਆਪਾਂ ਬੂਟੇ ਜਿੱਥੇ ਲਾਉਣੇ ਆ, ਪਹਿਲਾਂ ਵਿਉਂਤਬੰਦੀ ਕਰਕੇ, ਪਹਿਲਾਂ ਖੱਡੇ ਪੱਟ ਕੇ ਉਹਦਾ ਓਨਰਸ਼ਿਪ ਦੇ ਕੇ ਉਹਨੂੰ ਫੇਰ ਜਾ ਕੇ ਸਾਡੇ ਤੋਂ ਬੂਟੇ ਲੈ ਜਾਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਅਸੀਂ ਦੇਖਿਆ ਹੈਗਾ ਬਾਅਦ 'ਚ ਆਪਾਂ ਜਿੱਥੇ ਬੂਟੇ ਜੇ ਖੱਡੇ, ਕਈ ਵਾਰ ਕੀ ਹੁੰਦਾ, ਕੋਈ ਇੰਨੇ Emotional ਹੁੰਦੇ ਆ ਬੰਦੇ, ਇੰਨੇ ਮਤਲਬ ਕਹਿੰਦੇ ਕਾਲਾਂ ਆਉਂਦੀਆਂ ਵੀ ਸਾਨੂੰ ਬੂਟੇ ਭੇਜ ਦਿਓ ਫਟਾਫਟ, ਤਾਂ ਉਹ ਕਾਰਜ ਨਾ ਕਰੀਏ। ਆਪਾਂ ਪਹਿਲਾਂ ਜਿੱਥੇ ਲਾਉਣੇ ਆ ਉਹ 'ਚ ਪਹਿਲਾਂ ਡੇਢ ਬਾਏ ਡੇਢ ਫੁੱਟ ਦਾ ਮਿਨੀਮਮ ਖੱਡਾ ਪੱਟ ਲਓ, ਉਹਦੇ ਵਿੱਚ ਖਾਦ ਪਾ ਲਓ, ਉੱਥੇ ਉਹਦੀ ਪੂਰੀ ਦੇਖੋ ਕੌਣ ਵਾਲੀ ਵਾਰਸ ਉਹਦਾ ਰਹੂਗਾ ਬਾਅਦ 'ਚ ਵਿੱਚ ਲੱਗਣ ਤੋਂ ਬਾਅਦ। ਇਹ ਚੀਜ਼ ਡਿਸਾਈਡ ਕਰਨੀ ਜ਼ਰੂਰੀ ਹੈ ਵਾਲੀ ਵਾਰਸ ਕੌਣ, ਓਨਰਸ਼ਿਪ ਕੌਣ ਆ, ਮਤਲਬ ਕਿਹੜਾ ਬੰਦਾ ਓਨ ਕਰੂਗਾ ਉਹਨੂੰ। ਫਿਰ ਕਈ ਵਾਰ ਐਂ ਵੀ ਦੇਖਿਆ ਸੀ, ਮਤਲਬ ਬਹੁਤ ਸਾਰੇ ਕੇਸਾਂ 'ਚ ਯੂਥ ਕਲੱਬ ਜਿਹੜੇ ਪ੍ਰਧਾਨ ਹੁੰਦੇ ਆ, ਸੈਕਟਰੀ ਹੁੰਦੇ, ਬਾਹਰ ਤੁਰ ਜਾਂਦੇ, ਬਾਹਰ ਨੂੰ ਚਲੇ ਜਾਂਦੇ ਆ, ਆਪਣੇ ਵਰਤਾਰਾ ਜਿਹੜਾ ਹੈਗਾ ਉਸ ਕੇਸ ਵਿੱਚ ਪਿਛਲੇ ਜਿਹੜੇ ਮੈਂਬਰ ਹੁੰਦੇ ਉਹਨੂੰ ਨਹੀਂ ਸੰਭਾਲ ਪਾਉਂਦੇ। ਇਹ ਬਹੁਤ ਸਾਰੀ ਗੱਲਾਂ ਅਸੀਂ ਥੱਲੇ ਨੋਟ ਕੀਤੀਆਂ ਹੈਗੀਆਂ। ਤਾਂ ਇਹ ਜਿਹੜੀਆਂ ਗੱਲਾਂ ਹੈਗੀਆਂ ਵੀ ਜਦੋਂ ਤੁਸੀਂ ਸਾਡੇ ਕੋਲੋਂ ਬੂਟੇ ਲੈ ਕੇ ਜਾਂ ਜਾਂ ਵਣ ਵਿਭਾਗ ਤੋਂ ਬੂਟੇ ਲੈਣੇ ਆ, ਉਸ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਲਾਉਣ ਤੋਂ ਪਹਿਲਾਂ ਖੱਡੇ ਦੀ ਤਿਆਰੀ ਹੈਗੀ ਆ, ਲਾਉਣ ਤੋਂ ਪਹਿਲਾਂ ਪਾਣੀ ਦਾ ਪ੍ਰਬੰਧ ਹੈਗਾ, ਲਾਉਣ ਤੋਂ ਪਹਿਲਾਂ ਬੂਟੇ ਜਿੱਥੇ ਲਾਉਣੇ ਆ ਉਹ ਸਿਕਿਉਰ ਹੈਗੇ ਆ। ਇਸ ਲਈ ਜੰਗਲ ਦਾ ਅਸੀਂ ਨਾਮ ਦਿੰਦੇ ਕਿਉਂਕਿ ਉੱਥੋਂ ਉਹ ਸਾਰੀ ਸਿਕਿਉਰਿਟੀ ਮਿਲਦੀ ਹੈਗੀ ਜੰਗਲਾਂ ਦੇ ਵਿੱਚ। ਇਸ ਲਈ ਤੁਸੀਂ ਜਦੋਂ ਸਾਡੇ ਕੋਲੋਂ ਬੂਟੇ ਲੈ ਕੇ ਜਾਓ ਜਾਂ ਜਾਂ ਸਰਕਾਰੀ ਨਰਸਰੀ ਤੋਂ ਬੂਟੇ ਲੈ ਕੇ ਆਓ, ਤਾਂ ਤੁਸੀਂ ਪਹਿਲਾਂ ਵਿਉਂਤਬੰਦੀ ਕਰਕੇ ਪਾਣੀ ਦਾ ਸਾਧਨ ਕੌਣ ਦਊਗਾ, ਉਹਦਾ ਕੌਣ ਵਾਲੀ ਵਾਰਸ ਕੌਣ ਜ਼ਿੰਮੇਵਾਰ ਹੋਊਗਾ, ਇਹ ਪੂਰੀ ਧਿਆਨ ਰੱਖ ਕੇ ਫਿਰ ਸਾਡੇ ਤੋਂ ਬੂਟੇ ਤੁਸੀਂ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪੰਜਾਬ ਦੇ ਆਲਮੋਸਟ ਸਾਰੇ ਜਿਹੜੇ ਨੇਟਿਵ ਰੁੱਖ ਆ, ਜਿੰਨੇ ਵਿਰਾਸਤ ਰੁੱਖ ਆ, ਤੁਹਾਨੂੰ ਕਿਤੇ ਪੰਜਾਬ 'ਚ ਨਹੀਂ ਮਿਲਦਾ, ਸਾਡੇ ਕੋਲ ਉਹ ਮਿਲ ਸਕਦੇ ਹੈਗੇ ਆ। ਇਸ ਲਈ ਬੇਨਤੀਆਂ ਇਹੀ ਪ੍ਰਵਾਨ ਕਰਿਓ ਵੀ ਸਾਨੂੰ ਰੁੱਖਾਂ ਲਾਉਣ ਤੋਂ ਪਹਿਲਾਂ ਨੂੰ ਮਤਲਬ ਸਾਨੂੰ ਪੂਰੀ ਵਿਉਂਤਬੰਦੀ, ਪੂਰੀ ਪਲੈਨਿੰਗ ਕਰਨੀ ਪੈਣੀ ਆ। ਮਤਲਬ ਜੇ ਪਲੈਨਿੰਗ ਨਾ ਕਰਾਂਗੇ ਤਾਂ ਸਾਡੇ ਬੂਟੇ ਮਰਨ ਦੇ ਪੂਰੇ ਉਹਨੇ ਸਿਸਟਮ ਬਣਦਾ ਹੀ ਜਾਊਗਾ। ਸਾਡੀ ਜਿਹੜੀ ਸ- ਸੰਸਥਾ ਹੈਗੀ, ਸਾਡੇ ਜਿਹੜੇ ਮੁੰਡੇ ਕੋਆਰਡੀਨੇਟਰ ਹੈਗੇ ਆ, ਉਹ ਮਤਲਬ ਕਹਿੰਦਾ ਹੁਣ ਸਾਡੇ ਕੋਲ ਜੇ ਤੁਸੀਂ ਅੱਜ ਦੀ ਗੱਲ ਕਰੀਏ, ਸਾਡੇ ਕੋਲ ਤਕਰੀਬਨ ਸੱਤ ਅੱਠ ਸੌ ਏਕੜ ਲੈਂਡ ਜਿਹੜੀ ਪਈ ਆ, ਜਿਹੜੀ ਕਿ ਲੱਗਣ ਵਾਲੇ ਬੂਟੇ ਆ, ਪਰ ਉਹਨਾਂ ਵਿੱਚੋਂ ਬਹੁਤ ਸਾਰੇ ਲੈਂਡ ਵਿੱਚ ਪਾਣੀ ਦਾ ਪ੍ਰਬੰਧ ਹੈ ਨਹੀਂ ਗਾ। ਜੇ ਪਾਣੀ ਟਿੱਬੇ ਖਾਲੀ ਪਏ ਆ, ਟਿੱਬਿਆਂ ਹੁਣ ਸਾਡੇ ਟਿੱਬੇ ਖਾਲੀ ਅੱਠ ਕਿੱਲਾ ਦਸ ਕਿੱਲੇ ਟਿੱਬੇ ਖਾਲੀ, ਜਦੋਂ ਪਾਣੀ ਦਾ ਪ੍ਰਬੰਧ ਅਸੀਂ ਨਹੀਂ ਲਾਉਂਦੇ ਉੱਥੇ, ਮਤਲਬ ਇਹ ਨਹੀਂ ਅਸੀਂ ਬੂਟੇ ਨੂੰ ਮਤਲਬ ਕਹਿੰਦਾ ਵੀ ਲਾ ਕੇ ਮਾਰਨਾ ਹੈਗਾ। ਜਦੋਂ ਵੀ ਸਾਡੇ ਕੋਲ ਉਹ ਉਹ ਟਿੱਬਿਆਂ ਵਾਸਤੇ ਲੈਂਡ ਵਾਸਤੇ ਪਾਣੀ ਦਾ ਪ੍ਰਬੰਧ ਹੋ ਗਿਆ, ਮੋਟਰ ਦਾ ਪ੍ਰਬੰਧ ਹੋ ਗਿਆ, ਕਿਸੇ ਦੀ ਕਿਸ ਅਸੀਂ ਪ੍ਰੋਜੈਕਟ ਵੀ ਲਿਖਦੇ ਜੇ ਸਾਨੂੰ ਉੱਥੋਂ ਮਿਲ ਗਿਆ, ਉਦੋਂ ਹੀ ਉਹ ਟਿੱਬਿਆਂ ਨੂੰ ਚੱਕਿਆ ਜਾਊਗਾ। ਉਹ ਸੱਤ ਅੱਠ ਸੌ ਏਕੜ ਲੈਂਡ ਪਈ ਆ, ਉਹਨੂੰ ਮਤਲਬ ਵਿਉਂਤਬੰਦੀ ਤੋਂ ਬਿਨਾਂ ਅਸੀਂ ਲਾਉਣਾ ਨਹੀਂ। ਇਹ ਜਿਹੜੀ ਵਿਉਂਤਬੰਦੀ ਜਿਹੜੀ ਹੁੰਦੀ ਹੈ, ਇਹ ਮਤਲਬ ਨਵੰਬਰ ਪੰਦਰਾਂ ਤੋਂ ਸ਼ੁਰੂ ਹੋ ਜਾਂਦੀ ਹੈ, ਇਹ ਫਰਵਰੀ, ਹਰ ਸਾਲ ਫਰਵਰੀ ਤੱਕ ਐਂਡ ਹੁੰਦਾ, ਇਹ ਸਰਵੇ ਦਾ ਟਾਈਮ ਹੁੰਦਾ।
ਅਤੇ ਉਸ ਦੌਰਾਨ ਅਸੀਂ ਸਾਰਾ ਫਿਰ ਸਿਸਟਮ ਕਰਦੇ ਹਾਂ। ਅਤੇ ਦੂਸਰੀ ਗੱਲ ਜੀ ਆਰ ਐਸਾਂ ਨੂੰ ਬੇਨਤੀ ਹੈ ਵੀ ਜਿਹੜੇ ਸਾਡੇ ਜਿਹੜੇ ਮਾਲਵਾ ਬੈਲਟ ਹੈ, ਸਾਰੇ ਜ਼ਿਲ੍ਹਿਆਂ 'ਚ ਅਸੀਂ ਹੈਗੇ ਹਾਂ ਮਤਲਬ ਮਾਲਵਿਆਂ ਦੇ, ਤਾਂ ਉਸ ਇਲਾਕਿਆਂ ਵਿੱਚ ਤੁਸੀਂ ਸਾਡੀ ਜਿਹੜੀ ਟੀਮ ਹੈਗੀ ਉਹ ਸੰਪਰਕ ਕਰ ਸਕਦੇ ਹੋ, ਕਿਉਂਕਿ ਲੈਂਡ ਨੂੰ ਲੱਭਣਾ ਆਲਰੇਡੀ ਲੈਂਡ ਆਇਡੈਂਟੀਫਾਈ ਅਸੀਂ ਕਰ ਚੁੱਕੇ ਹਾਂ ਜਿਹੜੇ, ਕਿਉਂਕਿ ਗੌਰਮੈਂਟ ਦੇ ਟਾਰਗੇਟ ਵੀ ਹੁਣ ਆਏ ਹੋਏ ਆ ਵੀ ਗੌਰਮੈਂਟ ਨੇ ਵੀ ਪਲੈਨਿੰਗ ਕਰਨੀ ਵੀ ਹਾਂ ਅਸੀਂ ਬੂਟੇ ਇੰਨੇ ਲਾਉਣੇ ਆ। ਕਿਸੇ ਜ਼ਿਲ੍ਹੇ ਨੇ ਸਾਢੇ ਚਾਰ ਲੱਖ ਲਾਉਣਾ, ਕਿਸੇ ਨੇ ਚਾਰ ਲੱਖ ਲਾਉਣਾ, ਕਿਸੇ ਨੇ ਦੋ ਲੱਖ ਲਾਉਣਾ, ਕਿਸੇ ਨੇ ਲੱਖ ਲਾਉਣਾ। ਇਹ ਮਤਲਬ ਨੰਬਰ ਸਿਸਟਮ ਆਉਂਦਾ ਹੈਗਾ ਗੌਰਮੈਂਟ ਵੱਲੋਂ, ਪਰ ਉਹ ਜਿਹੜਾ ਨੰਬਰ ਹੈਗਾ ਉਹ ਨੰਬਰ ਤਾਂ ਹੀ ਕਾਮਯਾਬ ਹੋ ਪਾਊਗਾ ਜੇ ਆਪਾਂ ਉਹਦੀ ਵਿਉਂਤਬੰਦੀ ਪਹਿਲਾਂ ਤੋਂ ਕੀਤੀ ਹੋਊਗੀ। ਹੁਣ ਸਾਡੇ ਕੋਲੇ ਸਾਰੀ ਵਿਉਂਤਬੰਦੀ ਕੀਤੀ ਪਈ ਆ, ਇਸ ਲਈ ਜਿਸ ਵੀ ਜ਼ਿਲ੍ਹੇ ਵਿੱਚ ਕੋਈ ਪਲਾਂਟੇਸ਼ਨ ਟਾਰਗੇਟ ਆਉਂਦਾ, ਸਾਡੇ ਨਾਲ ਤੁਸੀਂ ਜੀ ਆਰ ਐਸ ਭਰਾ ਵੀ ਸੰਪਰਕ ਕਰ ਸਕਦੇ ਹੋ, ਪੰਚਾਇਤਾਂ ਵੀ ਸੰਪਰਕ ਕਰ ਸਕਦੇ ਆ। ਟਾਰਗੇਟ ਜਿਹੜਾ ਹੁੰਦਾ ਪੂਰਾ ਉਹਨੂੰ ਤਰੀਕੇ ਨਾਲ ਕਰਾਂਗੇ ਤਾਂ ਆਪਣੀ ਜਿਹੜੀ ਕਾਮਯਾਬੀ ਹੈਗੀ ਬੂਟੇ ਰੁੱਖ ਲਾਉਣ ਦੀ ਉਹ ਵੱਧਦੀ ਜਾਊਗੀ। ਕਿਉਂਕਿ ਇਹ ਦੇਖੋ ਫੇਰ ਦੁਬਾਰਾ ਕਹਿੰਦੇ ਆ ਵੀ ਪੰਜਾਬ ਦਾ ਹਾਲਾਤ ਆ ਜ਼ਰੂਰ ਇਸ ਸਮੇਂ ਬਾਹਲੇ ਵਧੀਆ ਹੈ ਨਹੀਂ ਰੁੱਖਾਂ ਨੂੰ ਲੈ ਕੇ, ਕਿਉਂਕਿ ਹਰ ਸਾਲ ਲਾਉਂਦੇ ਆ, ਹਰ ਸਾਲ ਮਰਦੇ ਆ। ਰੋਡ ਸਾਈਡ 'ਤੇ ਮੇਨ ਮੇਨਲੀ ਜਿਹੜੇ ਹੁੰਦਾ ਉਹ ਅੱਗਾਂ ਨਾਲ ਮਰ ਜਾਂਦੇ ਆ, ਬਹੁਤ ਸਾਰੇ ਕਾਰਨ ਹੁੰਦੇ ਆ, ਪਾਣੀ ਦਾ ਪ੍ਰਬੰਧ ਨਹੀਂ ਹੋ ਪਾਉਂਦਾ ਟਾਈਮ ਸਿਰ, ਲਾ ਕੇ ਭੁੱਲ ਜਾਂਦੇ। ਸਾਰੀਆਂ ਗੱਲਾਂ ਆਪਾਂ ਦੇਖੀਆਂ ਹੈਗੀਆਂ, ਪਰਖੀਆਂ ਅਸੀਂ ਹੈਗੀਆਂ ਥੱਲੇ ਗਰਾਊਂਡ 'ਤੇ। ਇਸ ਲਈ ਅਸੀਂ ਜਿਹੜਾ ਮੈਕਸੀਮਮ ਕੋਸ਼ਿਸ਼ ਕਰਦੇ ਸੀ ਜੰਗਲ ਲਾਉਣ ਦਾ, ਜਦੋਂ ਅਸੀਂ ਰੋਡ ਸਾਈਡ 'ਤੇ ਆਉਣਾ ਹੈਗਾ ਪੂਰੀ ਪਲੈਨਿੰਗ ਨਾਲ ਆਉਣਾ ਹੈਗਾ। ਇਸ ਲਈ ਸਾਡੇ ਬੇਨਤੀਆਂ ਪ੍ਰਵਾਨ ਕਰਿਓ। ਮਤਲਬ ਤੁਹਾਡੇ ਇਮੋਸ਼ਨ ਲਈ ਅਸੀਂ ਪੂਰਾ ਸਤਿਕਾਰ ਕਰਦੇ ਹਾਂ ਜਿਹੜੇ ਵੀਰ ਭਰਾ ਇਸ ਨੂੰ ਦੇਖ ਰਹੇ ਆ। Emotional ਨਾ ਹੋਈਏ, ਓਨਰਸ਼ਿਪ ਦੇ ਕੇ ਤਿਆਰੀ ਕਰਕੇ ਬਰਸਾਤਾਂ ਦੀ ਫੇਰ ਜਾ ਕੇ ਆਪਾਂ ਜੇ ਬੂਟੇ ਲਾਵਾਂਗੇ ਤਾਂ ਮੈਂ ਤਾਂ ਇਹ ਕਹਿੰਦਾ, ਦੇਖੋ ਜੇ ਆਪਾਂ ਪਲੈਨਿੰਗ ਨਾਲ ਲਾ ਗਏ ਕਿਤੇ ਬਾਈ ਚਾਂਸ, ਜਿੰਨਾ ਕੁ ਆਪਣਾ ਪੰਜਾਬ ਦਾ ਹੁਣ ਮੋਟੀਵੇਟ ਹੋਏ ਪਏ ਆਪਾਂ ਜਾਂ ਕੋਸ਼ਿਸ਼ ਚੱਲ ਰਹੀ ਹੈ, ਮਤਲਬ ਕਹਿਣ ਦਾ ਬਹੁਤ ਲੈਵਲ ਦੇ ਵੱਡੇ ਲੈਵਲ ਦੇ ਬੂਟੇ ਲੱਗ ਸਕਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀਆਂ ਹੈਗੀਆਂ, ਬਰਸਾਤਾਂ ਦੇ ਵਿੱਚ ਬੂਟੇ ਲਾਉਣੇ ਆ ਉਹਦੀ ਪੂਰੀ ਪਲੈਨਿੰਗ ਨਾਲ ਲਾਉਣੇ ਆ। ਸਾਡੀਆਂ ਨਰਸਰੀਆਂ 'ਚ ਬੂਟੇ ਅਵੇਲੇਬਲ ਆ, ਉਸ ਨੂੰ ਲਿਜਾ ਸਕਦੇ ਹੋ। ਵਨ ਵਿਭਾਗ ਦੇ ਆ ਬਹੁਤ ਸਾਰੇ ਨਰਸਰੀ, ਸਰਕਾਰੀ ਨਰਸਰੀ 'ਚ ਬੂਟੇ ਅਵੇਲੇਬਲ ਹੁੰਦੇ ਆ, ਉੱਥੇ ਵੀ ਤਿਆਰ ਕਰਦੇ ਆ, ਉੱਥੋਂ ਵੀ ਲਿਜਾ ਸਕਦੇ ਹੋ। ਪਰ ਬਿਨਾਂ ਪਲੈਨਿੰਗ ਤੋਂ ਨਾ ਲਾਓ, ਅਤੇ ਪਲੈਨਿੰਗ ਨਾਲ ਲਾਵਾਂਗੇ ਤਾਂ ਅਸੀਂ ਮਤਲਬ ਸਾਡਾ ਪੰਜਾਬ ਦਾ ਰਕਬਾ ਅਸੀਂ ਮਤਲਬ ਰੁੱਖਾਂ ਨਾਲ ਵੱਧ ਇੰਪਰੂਵ ਕਰ ਸਕਦੇ ਹਾਂ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਇਹਨਾਂ ਬਰਸਾਤਾਂ ਦਾ ਮੌਸਮ ਦਾ ਜਿਹੜਾ ਕੁਦਰਤੀ ਕਰਿਸ਼ਮਾ ਹੈਗਾ, ਕੁਦਰਤ ਵੱਲੋਂ ਜਿਹੜੀ ਵਰਖਾ ਆਉਣੀ, ਉਹਨਾਂ ਦਾ ਆਪਾਂ ਫਾਇਦਾ ਉਠਾ ਕੇ ਆਪਾਂ ਪੰਜਾਬ ਨੂੰ ਹਰਾ ਭਰਾ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।